ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੋਂ ਭਾਰਤ ਵਾਲੇ ਪਾਸਿਓਂ ਦੂਰਬੀਨ ਸੇਵਾ ਬਿਨਾਂ ਕਾਰਨ ਦੱਸੇ ਹਟਾ ਲਏ ਜਾਣ ਕਾਰਨ ਸੰਗਤ ਬਿਨਾਂ ਪਾਕਿਸਤਾਨ ਸਥਿਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਮੁੜ ਜਾ ਰਹੀ ਕਰਨ ਦਾ ਕਾਰਨ ਨਿਰਾਸ਼ ਦੇਖੀ ਜਾ ਰਹੀ ਹੈ। ਸੋ ਕਰਤਾਰਪੁਰ ਕੋਰੀਡੋਰ ਤੇ ਦਰਸ਼ਨ ਦੇ ਲਈ ਆਏ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਦੂਰਬੀਨ ਪਾਕਿਸਤਾਨ ਵਾਲੇ ਪਾਸੇ ਦਰਖਤ ਆਦਿ ਕਾਫੀ ਵੱਧ ਜਾਣ ਕਾਰਨ ਹਟਾਈ ਗਈ ਹੈ, ਪਰ ਇਹ ਕੋਈ ਵਾਜਿਬ ਕਾਰਨ ਨਹੀਂ ਲੱਗਦਾ। ਉਹਨਾਂ ਮੰਗ ਕੀਤੀ ਹੈ ਕਿ ਦੂਰਬੀਨ ਸੇਵਾ ਮੁੜ ਤੋਂ ਸ਼ੁਰੂ ਕੀਤੀ ਜਾਵੇ ਤਾਂ ਜੋ ਸ਼ਰਧਾਲੂ ਇੱਧਰ ਵਾਲੇ ਪਾਸਿਓਂ ਹੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਸਕਣ।
ਅਸੀਂ ਵੀ ਅੱਜ ਸੱਠ ਕਿਲੋਮੀਟਰ ਦੂਰ ਤੋਂ ਪਰਿਵਾਰ ਦੇ ਨਾਲ ਸਮਾਂ ਕੱਢ ਕੇ ਕੋਰੀਡੋਰ ਪਹੁੰਚੇ ਕਿ ਅਸੀਂ ਵੀ ਅੱਜ ਬੱਚਿਆਂ ਨੂੰ ਦੂਰਬੀਨ ਦੇ ਨਾਲ ਮਹਾਰਾਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ। ਮੈਂ ਕੁਝ ਸਾਲ ਪਹਿਲਾਂ ਆਇਆ ਸੀ ਤਾਂ ਇੱਥੇ ਦੂਰਬੀਨਾਂ ਲੱਗੀਆਂ ਸੀ, ਜਿਹਦੇ ਨਾਲ ਅਸੀਂ ਆਪ ਗੁਰਦੁਆਰਾ ਸਾਹਿਬ ਦੇ ਇੱਥੋਂ ਦਰਸ਼ਨ ਕਰਕੇ ਗਏ ਸੀ। ਤੇ ਅਸੀਂ ਬੜੇ ਚਿਰ ਦਾ ਆਪਣੇ ਬੱਚਿਆਂ ਪਰਿਵਾਰ ਨੂੰ ਕਿਹਾ ਸੀ ਕਿ ਤੁਹਾਨੂੰ ਲੈ ਕੇ ਜਾਵਾਂਗੇ, ਉੱਥੇ ਦੂਰਬੀਨ ਲੱਗੀ ਹੈ, ਅਸੀਂ ਉੱਥੋਂ ਮਹਾਰਾਜ ਦੇ ਦਰਸ਼ਨ ਕਰਕੇ ਆਵਾਂਗੇ। ਪਰ ਅੱਜ ਜਦੋਂ ਅਸੀਂ ਇੱਥੇ ਆਏ ਹਾਂ ਤੇ ਸਾਨੂੰ ਬੜੀ ਨਿਰਾਸ਼ਾ ਹੱਥ ਲੱਗੀ ਹੈ ਕਿ ਸਾਨੂੰ ਪਿੱਛੇ ਰੋਕ ਕੇ ਕਿਹਾ ਗਿਆ ਕਿ ਜੇ ਤੁਸੀਂ ਬੱਚਿਆਂ ਨੂੰ ਦਰਸ਼ਨ ਕਰਾਣੇ ਆ ਤੇ ਇਸ ਲਾਈਨ 'ਚੋਂ ਤੁਸੀਂ ਦੂਰਬੀਨ ਦੇ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਪਰ ਦੋ ਕਿਲੋਮੀਟਰ ਅੱਗੇ ਆਉਂਦਿਆਂ ਹੀ ਪਤਾ ਲੱਗਾ ਕਿ ਇੱਥੇ ਦੂਰਬੀਨ ਨਾਂ ਦੀ ਜਿਹੜੀ ਚੀਜ਼ ਹੈ ਉਹ ਕਦੋਂ ਦੀ ਖਤਮ ਕਰ ਦਿੱਤੀ ਗਈ ਹੈ, ਜਿਹਦੇ ਨਾਲ ਸਾਡੇ ਪਰਿਵਾਰ ਨੂੰ ਨਹੀਂ, ਹੋਰ ਜਿੰਨੇ ਵੀ ਪਰਿਵਾਰ ਇੱਥੇ ਖੜੇ ਨੇ ਉਹ ਮਾਯੂਸ ਹਨ ਕਿ ਸਰਕਾਰਾਂ ਵੱਲੋਂ ਇਹ ਦੂਰਬੀਨਾਂ ਬਿਨਾਂ ਕਿਸੇ ਗੱਲ ਤੋਂ ਕਿਉਂ ਚੁੱਕੀਆਂ ਗਈਆਂ ਹਨ। ਤੇ ਜਦੋਂ ਇੱਥੇ ਕੁਝ ਲੋਕਲ ਗੱਲਬਾਤ ਤੋਂ ਪਤਾ ਲੱਗਾ ਕਿ ਕੁਝ ਦਰਖਤ ਜਾਂ ਕੁਝ ਜੜੀ ਬੂਟੀ ਜਿਹੜੀ ਹੈ ਉਹ ਵੱਧ ਚੁੱਕੀ ਹੈ, ਤਾਂ ਦੂਰਬੀਨ ਚੁੱਕਣ ਦਾ ਕਾਰਨ ਦਰਖਤ ਜਾਂ ਜੜੀ ਬੂਟੀ ਨਹੀਂ ਹੋ ਸਕਦੀ, ਇਹਦੇ ਮਗਰ ਕੁਝ ਹੋਰ ਕਾਰਨ ਹੋ ਸਕਦੇ ਹਨ ਜਿਹਦੀ ਘੋਖ ਕਰਨ ਦੀ ਲੋੜ ਹੈ ਕਿ ਦੂਰਬੀਨਾਂ ਕਿਉਂ ਚੁੱਕੀਆਂ ਗਈਆਂ ਹਨ। ਉਹ ਦੂਰਬੀਨਾਂ ਕਿਸੇ ਦੀ ਪਰਸਨਲ ਜਾਇਦਾਦ ਜਾਂ ਪ੍ਰਾਪਰਟੀ ਨਹੀਂ ਸੀ ਹੈਗੀਆਂ, ਉਹ ਸੰਗਤ ਲਈ ਲੱਗੀਆਂ ਸੀ ਤੇ ਸੰਗਤ ਇੱਥੋਂ ਹੀ ਮਹਾਰਾਜ ਦੇ ਦਰਸ਼ਨ ਕਰਕੇ ਜਾਂਦੇ ਸੀ। ਅੱਜ ਉਹ ਦੂਰਬੀਨ ਚੁੱਕਣ ਦੇ ਨਾਲ ਬੜੀ ਮੁਸ਼ਕਲ ਦਰਪੇਸ਼ ਇਹ ਆਈ ਹੈ ਕਿ ਸਭ ਤੋਂ ਪਹਿਲੇ ਤਾਂ ਜਿਹੜੇ ਲੋਕ ਇੱਥੇ ਪਹੁੰਚੇ ਨੇ, ਹਰ ਬੰਦਾ ਆਪਣਾ ਪਾਸਪੋਰਟ ਪਾ ਕੇ ਜਾਂ ਅਪਾਇੰਟਮੈਂਟ ਲੈ ਕੇ ਤਾਂ ਪਹੁੰਚਿਆ ਨਹੀਂ ਕਿ ਜੇ ਦੂਰਬੀਨ ਨਹੀਂ ਮਿਲੀ ਤਾਂ ਉਹ ਕੁਝ ਹੀ ਪਲਾਂ ਵਿੱਚ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰ ਸਕਦਾ। ਜਾਂ ਤਾਂ ਦੂਰਬੀਨ ਚੁੱਕ ਲਈ ਜਾਵੇ ਤਾਂ ਸੰਗਤ ਨੂੰ ਇਹ ਦੱਸ ਦਿੱਤਾ ਜਾਵੇ ਕਿ ਅਗਰ ਤੁਹਾਡੇ ਕੋਲ ਆਧਾਰ ਕਾਰਡ ਜਾਂ ਲੋਕਲ ਡਾਕੂਮੈਂਟ ਹੈਗਾ ਤਾਂ ਤੁਸੀਂ।